ਜਿਨ੍ਹਾਂ ਨੂੰ ਪੱਗਾਂ ਬੰਨਣੀਆਂ ਆਉਂਦੀਆਂ ਨਾ, ਉਹਨਾਂ ਨੂੰ ਪੱਗਾਂ ਸਾਂਭਣੀਆਂ ਵੀ ਆਉਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 75ਵਾਂ ਦਿਨ। 75 ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਸਾਡਾ ਚੈਲੰਜ ਕੰਪਲੀਟ ਹੋ ਗਿਆ ਹੈ। ਅੱਜ ਤੁਹਾਡੇ ਲਈ ਜਿਹੜੀ ਖਾਸ ਵੀਡੀਓ ਉਹ ਹੈਗੀ ਆ ਦਲਜੀਤ ਭਾਜੀ ਵਰਗੀ, ਜਿਹੜੀ ਉਹਨਾਂ ਨੇ sajjan singh rangroot ਫਿਲਮ 'ਚ ਜਾਂ ਕਹਿ ਲਓ ਤੁਸੀਂ El sueno song ਦੇ ਵਿੱਚ ਦਸਤਾਰ ਸਜਾਈ ਹੋਈ ਸੀ। ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਤੁਹਾਨੂੰ ਡਿਟੇਲ 'ਚ ਦਿੱਤੀ ਜਾਏਗੀ, ਕਿਉਂਕਿ ਆਪਾਂ 2 ਦਿਨ ਬਾਅਦ ਚੋਂ ਕਿਸੇ ਵਰਗੀ ਪੱਗ ਬੰਨ੍ਹ ਕੇ ਦਿਖਾ ਰਹੇ ਸੀ ਤੇ 75ਵੇਂ ਦਿਨ ਵੀ ਸਾਨੂੰ ਕਿਸੇ ਵਰਗੀ ਹੀ ਦਸਤਾਰ ਸਜਾ ਕੇ ਦਿਖਾਣੀ ਪੈਣੀ ਸੀਗੀ। ਇਸ ਵੀਡੀਓ ਦੇ ਵਿੱਚ ਇੱਕ ਹੋਰ ਨਵਾਂ ਚੈਲੰਜ ਆ, ਉਹ ਇਹ ਹੈ ਕਿ ਆਹ ਦਸਤਾਰ ਆ ਜਿਹੜੀ ਮੈਂ ਨਵੀਂ ਲੈ ਕੇ ਆਇਆ ਸੀਗਾ, ਮੈਂ ਇੱਦਾਂ ਹੀ ਰੱਖੀ ਰੱਖੀ ਆਪਣੇ ਕੋਲ, ਤੇ ਉਸ ਤੋਂ ਬਾਅਦ ਚੋਂ ਇਹਨੂੰ ਨਾ ਤਾਂ ਮੈਂ ਪਾਣੀ ਚੋਂ ਕੱਢਿਆ ਆ, ਡਾਇਰੈਕਟ ਇਹਨੂੰ ਗਿੱਲੀ ਕਰਕੇ ਪੂਣੀ ਕਰਕੇ ਤੁਹਾਨੂੰ ਸਜਾ ਕੇ ਦਿਖਾ ਦੇਣਾ ਮੈਂ। ਤੁਸੀਂ ਤੈਅ ਤੋਂ ਅੰਦਾਜ਼ਾ ਲਗਾ ਸਕਦੇ ਹੋ, ਇਹਨੂੰ ਮੈਂ ਕਦੀ ਗਿੱਲਾ ਵੀ ਨਹੀਂ ਕੀਤਾ, ਨਾ ਕਦੀ ਪਾਣੀ ਚੋਂ ਕੱਢਿਆ, ਇਹ ਪਹਿਲੀ ਵਾਰ ਸਜਾਣੀ ਅਸੀਂ। ਇੱਕ ਤਾਂ ਚੈਲੰਜ ਆਪਣਾ ਇਹ ਹੋ ਗਿਆ ਕਿ ਆਪਾਂ ਨਵੀਂ ਦਸਤਾਰ ਨੂੰ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਹੈ, ਜਿਹੜੀ ਹੋਵੇਗੀ Gurmukhi dastar ਤੈਅ ਲਗਾ ਕੇ, ਜਿੱਦਾਂ ਦਲਜੀਤ ਭਾਈ ਨੇ ਸਜਾਈ ਹੁੰਦੀ ਹੈ। ਪੂਰੀ ਵੀਡੀਓ ਤੁਹਾਨੂੰ ਡਿਟੇਲ ਨਾਲ ਸਮਝਾਵਾਂਗਾ ਮੈਂ। ਪਹਿਲਾਂ ਤਾਂ ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਦਸਤਾਰ ਨੂੰ ਖੋਲ੍ਹ ਕੇ ਗਿੱਲਾ ਕਰ ਲੈਣਾ, ਚੰਗੀ ਤਰ੍ਹਾਂ ਪਾਣੀ ਇਕੱਠਾ ਕਰ ਲੈਣਾ, ਇਹਦੇ ਵਿੱਚ ਰਚਾ ਲੈਣਾ ਆ, ਕਿਉਂਕਿ ਕੋਰੀ ਦਸਤਾਰ ਹੈ, ਨਵੀਂ ਦਸਤਾਰ ਹੈ, ਪਹਿਲੀ ਵਾਰ ਸਜਾਣੀ, ਇਹਦੇ ਵਿੱਚ ਨਾ ਪਾਣੀ ਰਚਦਾ ਨਹੀਂ ਹੁੰਦਾ ਹੈਗਾ, ਤੇ ਇਹਨੂੰ ਇਸ ਤਰੀਕੇ ਨਾਲ ਇਕੱਠਾ ਜਿਹਾ ਕਰਕੇ ਤੁਹਾਨੂੰ ਪਾਣੀ ਪਹਿਲਾਂ ਵਿੱਚ ਰਚਾਉਣਾ ਪੈਣਾ, ਨਹੀਂ ਤਾਂ ਪਾਣੀ ਉੱਪਰ ਖੜਿਆ ਰਹਿੰਦਾ ਹੁੰਦਾ ਹਮੇਸ਼ਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਨਵੀਂ ਦਸਤਾਰ ਇੱਦਾਂ ਹੀ ਹੁੰਦੀ ਹੈ, ਜਾਂ ਤਾਂ ਤੁਹਾਨੂੰ ਪਹਿਲਾਂ ਇੱਕ ਵਾਰੀ ਪਾਣੀ ਚੋਂ ਕੱਢਣਾ ਪੈਣਾ, ਜੇ ਐਜ਼ it is ਤੁਸੀਂ ਨਵੀਂ ਲਿਆ ਕੇ ਸਜਾਣੀ ਹੈ ਤਾਂ ਇਸ ਤਰੀਕੇ ਨਾਲ ਤੁਹਾਨੂੰ ਇਕੱਠੀ ਕਰਕੇ ਪਾਣੀ ਰਚਾਉਣਾ ਪੈਣਾ ਦਸਤਾਰ ਦੇ ਵਿੱਚ, ਤੇ ਇਸ ਤੋਂ ਬਾਅਦ ਜੋ ਦਸਤਾਰ ਨੂੰ ਇਕੱਠਾ ਕਰ ਲੈਣਾ ਹੈ। ਦੇਖੋ ਤੁਸੀਂ ਪਾਣੀ ਰਚਦਾ ਨਹੀਂ ਨਾ ਪਿਆ ਇਹਦੇ ਵਿੱਚ, ਉੱਪਰ ਖੜਾ ਰਹਿੰਦਾ ਦਸਤਾਰ ਦੇ, ਇਹਨੂੰ ਇਕੱਠੀ ਕਰ ਲਿਓ, ਇਹਨਾਂ ਪਾਣੀ ਚੰਗੀ ਤਰ੍ਹਾਂ ਰਚ ਜਾਏਗਾ। ਫਿਰ ਅਸੀਂ ਇਹਦਾ ਇੱਕ ਪੱਲਾ ਲੈ ਕੇ ਇਹਦੀ ਪੂਣੀ ਕਰਨੀ ਸ਼ੁਰੂ ਕਰਾਂਗੇ। ਇਹ ਵੀਡੀਓ ਬਾਕੀ ਵੀਡੀਓ ਨਾਲੋਂ ਜਿਹੜੀਆਂ ਮੈਂ ਅੱਗੇ ਪੋਸਟ ਕੀਤੀ Gurmukhi dastar, ਉਹਦੇ ਨਾਲੋਂ ਕਿਉਂ ਡਿਫਰੈਂਟ ਆ? ਡਿਫਰੈਂਟ ਇਹ ਆ ਕਿ ਇਹਦੀ ਸ਼ੇਪ ਅਲੱਗ ਆ। ਅਸੀਂ ਇਹਨੂੰ ਦਲਜੀਤ ਭਾਜੀ ਵਰਗਾ ਸਜਾ ਕੇ ਦਿਖਾਇਆ ਤੁਹਾਨੂੰ ਗੋਲ ਸ਼ੇਪ ਦੇ ਵਿੱਚ। ਇਹਦਾ base ਅਸੀਂ ਅਲੱਗ ਤਰੀਕੇ ਨਾਲ ਸਜਾ ਕੇ ਦਿਖਾਣਾ ਹੈ। ਦਸਤਾਰ ਗੋਲ ਹੋਵੇਗੀ ਦਲਜੀਤ ਭਾਜੀ ਵਰਗੀ, ਤੇ ਆਪਾਂ ਤੁਹਾਨੂੰ ਸਜਾ ਕੇ ਦਿਖਾਵਾਂਗੇ ਘੱਟ ਲੜਾਂ ਦਾ ਗੈਪ ਇਸ ਦਸਤਾਰ ਦੇ ਵਿੱਚ। ਪਹਿਲਾਂ ਅਸੀਂ ਕਿਸੇ ਨੂੰ ਦੂਜਾ ਪੱਲਾ ਫੜਾ ਦੇਣਾ ਤੇ ਇਸ ਤਰੀਕੇ ਨਾਲ ਬਾਕੀ ਪੱਲਾ ਉੱਪਰੋਂ ਫੜਦੇ ਹੋਏ ਦਸਤਾਰ ਨੂੰ ਛੱਡਦੇ ਹੋਏ ਪਿੱਛੇ ਨੂੰ ਜਾਣਾ ਹੈ ਪੂਣੀ ਕਰਨ ਲਈ। ਪੂਣੀ ਕਰਨ ਦਾ ਤਰੀਕਾ ਸੇਮ ਹੈ ਜਿੱਦਾਂ ਆਪਾਂ ਪਹਿਲੀਆਂ ਦਸਤਾਰਾਂ ਦੇ ਵਿੱਚ ਤੁਹਾਨੂੰ ਸਜਾ ਕੇ ਦਿਖਾਇਆ। ਦਸਤਾਰ ਸਜਾਉਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੋਵੇਗਾ, ਤੇ ਇਹਨੂੰ ਸਕਿਪ ਨਾ ਕਰਿਓ, ਤੁਹਾਨੂੰ ਸਾਰੀ ਜਾਣਕਾਰੀ ਪੂਰੀ ਡਿਟੇਲ 'ਚ ਦਿੱਤੀ ਜਾਏਗੀ। ਪਹਿਲਾਂ ਤਾਂ ਇਹਨੂੰ ਇੱਕ ਵਾਰੀ ਪੱਲੇ ਨੂੰ ਖੋਲ੍ਹ ਲੈਣਾ ਆ, ਖੋਲ੍ਹ ਕੇ ਦੋਨੋਂ ਪੱਲੇ ਬਰਾਬਰ ਕਰ ਲੈਣੇ ਨੇ। ਅੱਜ ਸਾਡਾ 75 ਦਿਨ ਚੈਲੰਜ ਕੰਪਲੀਟ ਹੋ ਗਿਆ ਹੋਇਆ ਮੇਰੇ ਵੀਰੋ, ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ ਤੇ ਸਾਡੀ ਇਹ ਵੀਡੀਓ ਦੇਖਣ ਲਈ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਹੋਰ ਫੋਲਡ ਕਰ ਦੇਣਾ ਹੈ ਪੱਲੇ ਨੂੰ। ਜਿੱਦਾਂ ਤੁਹਾਨੂੰ ਅਸੀਂ ਤੈਅ ਲਗਾ ਕੇ ਦਿਖਾ ਰਹੇ ਹਾਂ, ਤੁਸੀਂ ਵੀ ਇਸੇ ਤਰੀਕੇ ਨਾਲ ਤੈਅ ਲਗਾਣੀ ਹੈ। ਜਿਹੜੇ ਮੇਰੇ ਵੀਰ ਕਹਿ ਰਹੇ ਸੀਗੇ 75ਵੇਂ ਦਿਨ ਤੁਸੀਂ 51 ਪੇਚਾਂ ਵਾਲੀ ਦਸਤਾਰ ਸਜਾ ਕੇ ਦਿਖਾਓ, ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੂੰਗਾ ਮੇਰੇ ਵੀਰੋ, ਜਿੱਥੇ ਤੁਸੀਂ ਇੰਨੇ ਦਿਨ ਵੇਟ ਕੀਤੀ ਆ, ਥੋੜ੍ਹੇ ਦਿਨ ਹੋਰ ਵੇਟ ਕਰ ਲਓ, ਤੁਹਾਨੂੰ ਮੈਂ ਵੀਡੀਓ ਜ਼ਰੂਰ ਦਊਂਗਾ, ਮੈਂ ਭੱਜਾ ਨਹੀਂ ਚੱਲਾਂ ਕਿਤੇ। ਤੇ ਹੁਣ ਦੁਬਾਰਾ ਗੱਲਬਾਤ ਕਰਦੇ ਹਾਂ ਜੀ pooni ਦੀ। pooni ਨੂੰ ਇੱਕ ਵਾਰੀ ਹੋਰ ਤਹਿ ਮਾਰ ਕੇ ਇਸ ਤਰੀਕੇ ਨਾਲ ਥੋੜ੍ਹਾ ਹੋਰ ਚੌੜਾਈ ਦੇ ਵਿੱਚ ਘਟਾ ਲੈਣਾ ਆ। pooni ਦਾ ਰੋਲ ਬਹੁਤ ਜ਼ਿਆਦਾ ਹੁੰਦਾ ਦਸਤਾਰ ਸਜਾਉਣ ਦੇ ਵਿੱਚ।
ਤੇ ਇਸ ਲਈ ਮੇਰੇ ਵੀਰੋ ਜੁੜੇ ਰਹੋ ਸਾਡੇ ਨਾਲ, ਕਿਉਂਕਿ ਅੱਜ ਦਾ ਦਿਨ ਮੈਨੂੰ ਕਿਸੇ ਵਰਗੀ ਦਸਤਾਰ ਹੀ ਪਾਣੀ ਪੈਣੀ ਸੀਗੀ, ਕਿਉਂਕਿ ਮੈਂ 2 ਦਿਨ ਦੇ ਗੈਪ ਨਾਲ ਇੱਕ ਸ਼ੈਡਿਊਲ ਬਣਾਇਆ ਸੀਗਾ ਕਿ ਆਪਾਂ 2 ਦਿਨ ਦੇ ਗੈਪ ਨਾਲ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾਇਆ ਕਰਨੀ ਆ, ਤੇ ਅੱਜ ਦਾ ਦਿਨ ਵੀ ਉਹੀ ਬਣਿਆ ਸੀਗਾ। ਮੈਂ ਬੜਾ ਸੋਚਣ ਤੋਂ ਬਾਅਦ ਚੋਂ ਦਲਜੀਤ ਭਾਜੀ ਵਰਗੀ ਦਸਤਾਰ ਸਿਲੈਕਟ ਕੀਤੀ ਤੇ ਇਹ ਦਸਤਾਰ ਦੀ ਵੀਡੀਓ ਦੇ ਰਿਹਾ ਤੁਹਾਨੂੰ, ਤੇ ਗੋਲ ਸ਼ੇਪ ਦੇ ਵਿੱਚ ਹੋਗੀ। ਮੇਰੇ ਕਈ ਵੀਰ ਇਹਦੀ ਵੀ ਡਿਮਾਂਡ ਕਰ ਰਹੇ ਸੀ, ਬਟ ਮੇਰੇ ਕੋਲ ਪੋਸਟ ਨਹੀਂ ਸੀ ਹੋ ਰਹੀ ਵੀਡੀਓ। ਮੈਂ ਇਸ ਲਈ ਜਲਦੀ ਤੋਂ ਜਲਦੀ ਕੋਸ਼ਿਸ਼ ਕੀਤੀ ਇਸ ਦਸਤਾਰ ਦੀ ਵੀਡੀਓ ਨੂੰ ਬਣਾਉਣ ਦੀ। ਬਣਾਉਣ ਨੂੰ ਤਾਂ ਮੈਂ 51 ਪੇਚਾਂ ਵਾਲੀ ਦਸਤਾਰ ਦੀ ਵੀਡੀਓ ਵੀ ਬਣਾ ਸਕਦਾ ਸੀਗਾ, ਬਟ ਟਾਈਮ ਹੀ ਇਹੋ ਜਿਹਾ ਸੀਗਾ ਤੇ ਟਾਈਮ ਦੇ ਹਿਸਾਬ ਨਾਲ ਮੈਨੂੰ ਇਹੀ ਦਸਤਾਰ ਦੀ ਵੀਡੀਓ ਪੋਸਟ ਕਰਨੀ ਪੈਣੀ ਸੀਗੀ। ਤੇ ਇਸੇ ਤਰੀਕੇ ਨਾਲ ਪੂਣੀ ਕਰਨ ਤੋਂ ਬਾਅਦ 'ਚ ਤੁਸੀਂ ਇਕੱਠਾ ਕਰ ਲਿਓ। ਤੈਅ ਤੁਹਾਡੀ ਦੋਨਾਂ ਸਾਈਡਾਂ ਤੋਂ ਬਰਾਬਰ ਹੋਣੀ ਚਾਹੀਦੀ ਹੈ, ਜਿੱਦਾਂ ਤੁਹਾਨੂੰ ਦਿਖਾ ਰਿਹਾ। ਪੱਲੇ ਧਿਆਨ ਨਾਲ ਹੱਥ ਫੇਰ ਕੇ ਪੱਲੇ ਸਾਰੇ ਬਰਾਬਰ ਕਰਨੇ ਆ ਅੰਦਰਲੇ ਹਿੱਸੇ ਤੋਂ, ਤੇ ਇਸ ਤਰੀਕੇ ਨਾਲ ਲੜ ਫੜੀ ਜਾਣੇ ਆ। ਪੂਣੀ ਤੁਹਾਡੀ ਖੁੱਲਣੀ ਨਹੀਂ ਚਾਹੀਦੀ। ਇਸੇ ਤਰੀਕੇ ਨਾਲ ਅੱਗੇ ਕਰਦੇ ਹੋਏ ਜਾਣਾ ਹੈ ਤੇ ਤੁਹਾਡੀ ਪੂਣੀ ਹੈ ਜਿਹੜੀ ਕੰਪਲੀਟ ਹੋ ਜਾਵੇਗੀ। ਤੇ ਮੇਰੇ ਜਿਨ੍ਹਾਂ ਵੀਰਾਂ ਨੂੰ ਲੱਗਦਾ ਹੈ ਕਿ ਮੈਂ ਵਿੱਚ ਵਿੱਚ ਤੁਹਾਨੂੰ ਸੇਮ ਦਸਤਾਰਾ ਸਜਾ ਕੇ ਦਿਖਾ ਰਿਹਾ, ਮੇਰੇ ਵੀਰੋ ਫਿਰ ਤੁਹਾਨੂੰ ਇਹੀ ਨਹੀਂ ਪਤਾ ਲੱਗਿਆ ਕਿ ਮੈਂ ਤੁਹਾਨੂੰ ਫਰਕ ਕੀ ਸਮਝਾਇਆ ਵਿੱਚ ਵੀਡੀਓ ਦੇ। ਠੀਕ ਹੈ, ਤੁਹਾਨੂੰ ਫਰਕ ਸਮਝ ਹੀ ਨਹੀਂ ਆਇਆ ਮੈਂ ਵੀਡੀਓ ਦੇ ਵਿੱਚ ਕਿਹੜਾ ਫਰਕ ਤੁਹਾਨੂੰ ਕਰਕੇ ਦਿਖਾਇਆ। ਕਈ ਮੇਰੇ ਵੀਰਾਂ ਨੂੰ ਇਹੀ ਲੱਗੀ ਜਾ ਰਿਹਾ ਕਿ ਮੈਂ ਕਈ ਵੀਡੀਓ ਸੇਮ ਪਾ ਰਿਹਾ ਵਿੱਚ ਵਿੱਚ। ਤੁਸੀਂ ਡਿਫਰੈਂਸ ਤਾਂ ਦੇਖਿਆ ਹੀ ਨਹੀਂ, ਜਿਹੜੀ ਮੈਂ ਚੀਜ਼ ਬੋਲ ਰਿਹਾ ਵਿੱਚ ਉਹ ਤਾਂ ਤੁਸੀਂ ਸੁਣੀ ਹੋਈ ਨਹੀਂ ਹੈਗੀ। ਬਿਨਾਂ ਵੀਡੀਓ ਨੂੰ ਦੇਖੇ ਤੇ ਬਿਨਾਂ ਵੀਡੀਓ ਨੂੰ ਧਿਆਨ ਨਾਲ ਸੁਣੇ ਤੁਸੀਂ ਕਮੈਂਟ ਕਰਨ ਆ ਜਾਂਦੇ ਹੋ ਕਿ ਮੈਂ ਸੇਮ ਵੀਡੀਓ ਪਾਈ, ਇੰਨਵੇਂ ਦਿਨ ਤਾਂ ਮੈਂ ਪਾਈ ਸੀਗੀ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਮੈਂ ਡਿਫਰੈਂਸ ਕੀ ਦਿੱਤਾ ਤੁਹਾਨੂੰ ਵਿੱਚ। ਹੁਣ ਆਪਾਂ ਵੀਰੋ ਗੱਲਬਾਤ ਕਰਦੇ ਹਾਂ ਦਸਤਾਰ ਦੀ। ਦੇਖੋ, ਮੈਂ ਖੱਬੇ ਪਾਸੇ ਕੱਲਾ ਜੋੜਾ ਸਾਹਿਬ ਕੀਤਾ ਹੈ ਤੇ ਨਾਲ ਕੰਘਾ ਸਾਹਿਬ ਰੱਖ ਕੇ base ਸਜਾ ਲਿਆ ਹੋਇਆ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ base ਅਲੱਗ ਜਗ੍ਹਾ ਤੇ ਰੱਖਣਾ ਦੱਸਾਂਗਾ, ਜਿੱਥੋਂ ਜੀ ਤੁਸੀਂ base ਰੱਖ ਕੇ ਦਲਜੀਤ ਭਾਜੀ ਵਰਗੀ ਦਸਤਾਰ ਸਜਾ ਸਕਦੇ ਹੋ ਲਈ। ਤੇ ਇਸ ਲਈ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਜਾਣਕਾਰੀ ਤੁਹਾਨੂੰ ਪੂਰੀ ਡਿਟੇਲ ਨਾਲ ਦਿੱਤੀ ਜਾਏਗੀ, ਜਿੱਦਾਂ ਸਾਰੀਆਂ ਵੀਡੀਓ ਦੇ ਵਿੱਚ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ 'ਚੋਂ ਮੇਰੇ ਵੀਰੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤਾਂ ਜਰੂਰ ਲਾਈਕ ਅਤੇ ਕਮੈਂਟ ਕਰਕੇ ਜਾਇਆ ਕਰੋ। ਅਸੀਂ ਤੁਹਾਡੇ ਲਈ ਹੀ ਵੀਡੀਓ ਪੋਸਟ ਕਰਦੇ ਹਾਂ ਤੇ ਇਸੇ ਤਰੀਕੇ ਨਾਲ ਸਪੋਰਟ ਕਰਦੇ ਰਹੋ। ਹੋ ਸਕੇ ਤਾਂ ਆਪਾਂ ਇਹਨਾਂ ਵੀਡੀਓ ਦੇ ਪੋਰਸ਼ਨ ਨੂੰ ਹੋਰ ਲੰਬਾ ਲੈ ਕੇ ਜਾਵਾਂਗੇ। ਤੇ ਇਸ ਤੋਂ ਬਾਅਦ ਤੁਸੀਂ ਰਾਈਟ ਸਾਈਡ ਤੇ ਇਸ ਜਗ੍ਹਾ ਤੇ base ਰੱਖਣਾ ਹੈ, ਕਿਉਂਕਿ ਉਹਨਾਂ ਦੀ ਦਸਤਾਰ ਵੀ ਇਸ ਜਗ੍ਹਾ ਤੋਂ ਬਾਹਰ ਹੁੰਦੀ ਹੈ। ਇਹ ਵੀ 40 ਸੈਂਟੀਮੀਟਰ ਦਾ base ਆ ਤੇ ਖੱਬੇ ਪਾਸੇ ਵੀ ਇੱਕ base ਰੱਖਣਾ ਆ। ਇਹਦੀ ਪੋਜੀਸ਼ਨ ਤੁਸੀਂ ਥੋੜ੍ਹੀ ਜਿਹੀ ਨੀਵੀਂ ਰੱਖਣੀ ਆ, ਕਿਉਂਕਿ ਦਸਤਾਰ ਗੋਲ ਕਰਨੀ ਆ ਅਸੀਂ। ਜ਼ਿਆਦਾਤਰ ਜਦੋਂ ਅਸੀਂ ਵਿਦਆਊਟ base ਇਸ ਜਗ੍ਹਾ ਤੋਂ ਦਸਤਾਰ ਸਜਾਉਂਦੇ ਹਾਂ ਤਾਂ ਦਸਤਾਰ ਇੱਥੋਂ ਜੀ ਨਾ ਅੰਦਰ ਜਾਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਤੈਨ ਲਾਉਣ ਨਾਲ ਦਸਤਾਰ ਬੈਠ ਜਾਂਦੀ ਆ ਪੂਰੀ। ਉਹਦੇ ਵਿੱਚ ਅਸੀਂ ਪੱਲਾ ਖੋਲ੍ਹ ਕੇ ਕੱਪੜੇ ਨੂੰ ਉੱਪਰ ਥੱਲੇ ਐਡਜਸਟ ਨਹੀਂ ਕਰ ਸਕਦੇ। ਇਸ ਲਈ ਤੁਸੀਂ base ਹੀ ਇਹੋ ਜਿਹਾ ਸਜਾ ਲਓ ਜਿੰਨਾ ਤੁਹਾਨੂੰ ਬਾਅਦ ਦੇ ਵਿੱਚ ਕੱਪੜਾ ਦੇਣ ਦੀ ਲੋੜ ਨਾ ਪਵੇ ਦਸਤਾਰ ਦੇ ਵਿੱਚ। ਇਸ ਲਈ ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਵੀਡੀਓ ਤੁਹਾਨੂੰ ਸਮਝ ਆਵੇਗੀ। ਬਾਕੀ ਬਚਦੇ ਪੱਲੇ ਨੂੰ ਤੁਸੀਂ ਉੱਪਰੋਂ ਜੀ ਅੰਦਰ ਕਰ ਦੇਣਾ ਆ। ਇਸ ਜਗ੍ਹਾ ਤੋਂ ਵੀ ਪੱਲਾ ਤੁਸੀਂ ਖੋਲ੍ਹ ਲੈਣਾ, ਖੋਲ੍ਹ ਕੇ ਇੱਥੋਂ ਦੱਬ ਦਿਓ। ਤੇ ਜਦੋਂ ਅਸੀਂ ਇਸ ਜਗ੍ਹਾ ਤੋਂ ਲੜ ਲਾਵਾਂਗੇ ਉੱਪਰੋਂ ਜੀ ਤਾਂ ਜ਼ਿਆਦਾ ਦਸਤਾਰ ਬਾਹਰ ਨਹੀਂ ਆਊਗੀ ਉੱਪਰਲੇ ਹਿੱਸੇ ਤੋਂ, ਨੀਚੋਂ ਤਾਂ ਬਾਹਰ ਆਉਣੀ ਚਾਹੀਦੀ ਆ, ਬਟ ਇੱਕ ਪੋਰਸ਼ਨ 'ਚ ਬਾਹਰ ਆਉਣੀ ਚਾਹੀਦੀ ਹੈ ਇੱਕ ਸਹੀ ਤਰੀਕੇ ਨਾਲ, ਜਿਹੜੀ ਹੌਲੀ ਹੌਲੀ ਬਾਹਰ ਜਾਵੇ ਤੇ ਹੌਲੀ ਹੌਲੀ ਅੰਦਰ ਜਾਂਦੀ ਜਾਵੇ ਦਸਤਾਰ। base ਨੂੰ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਕਰਨਾ ਆ ਤੁਸੀਂ, ਜਿੱਦਾਂ ਮੈਂ ਤੁਹਾਨੂੰ ਦਿਖਾ ਰਿਹਾ ਕੰਨ ਦੇ ਉੱਪਰ ਆ base ਆਪਣਾ ਹੁਣ।
ਆਪਾਂ ਵੈਸੇ ਕੰਨ ਤੋਂ ਉੱਤੇ ਬੰਨ੍ਹਦੇ ਹੁੰਦੇ ਆ base, ਪਰ ਇਸ ਵਾਰ ਅਸੀਂ ਕੰਨ ਦੇ ਉੱਤੇ ਬੰਨ੍ਹਿਆ base, ਠੀਕ ਹੈ ਜੀ। ਤੇ ਇਸ ਲਈ ਇਸ ਗੱਲ ਨੂੰ ਥੋੜ੍ਹਾ ਧਿਆਨ 'ਚ ਰੱਖਿਓ, ਕਿਉਂਕਿ ਉਹਨਾਂ ਦੀ ਦਸਤਾਰ ਦੀ ਗੋਲਾਈ ਵੀ ਇਹੋ ਜਿਹੀ ਹੁੰਦੀ ਆ। ਤੇ ਹੁਣ ਆਪਾਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਦੇਖੋ, ਖੁੱਲ੍ਹੇ ਵਾਲਾ ਹਿੱਸਾ ਸਾਡਾ ਸੱਜੇ ਪਾਸੇ ਹੈ, ਜਿੱਦਾਂ ਆਪਾਂ ਨੋਰਮਲ ਦਸਤਾਰ ਦੇ ਵਿੱਚ ਹੁੰਦਾ ਹੈ। ਪਿੱਛੇ ਲੁੱਪੀ ਵਾਲਾ ਪੱਲਾ ਵੀ ਲਗਾਉਣਾ ਆ, ਕਿਉਂਕਿ ਮੈਂ ਉਹਨਾਂ ਦੇ Song 'ਚ ਚੈੱਕ ਕੀਤਾ ਸੀਗਾ ਤੇ ਵੀਡੀਓ 'ਚ ਵੀ ਚੈੱਕ ਕੀਤਾ। ਉਹਨਾਂ ਦੀ sajjan singh rangroot ਫਿਲਮ ਆਈ ਸੀ ਜਿਹੜੀ, ਉਹਦੇ ਵਿੱਚ ਵੀ, ਤੇ ਜਿਹੜਾ ਉਹਨਾਂ ਦਾ El sueno song ਆਇਆ ਸੀ, ਉਹਦੇ ਵਿੱਚ ਵੀ ਉਹਨਾਂ ਨੇ ਪਿੱਛੇ ਲੁੱਪੀ ਵਾਲਾ ਪੱਲਾ ਲਾਇਆ ਹੁੰਦਾ ਆ। ਤੇ ਇਹ ਉਸੇ ਤਰੀਕੇ ਨਾਲ ਤੁਸੀਂ ਲੁੱਪੀ ਵਾਲਾ ਪੱਲਾ ਛੱਡ ਦੇਣਾ ਆ, ਪਰ ਦਸਤਾਰ ਦਾ ਲੜ ਆ ਜਿਹੜਾ ਮੂੰਹ ਦੇ ਵਿੱਚ ਨਹੀਂ ਫੜਨਾ ਅਸੀਂ, ਤੇ ਸੁੱਚੀ ਦਸਤਾਰ ਹੀ ਬੰਨ੍ਹਣੀ ਆ ਤੇ ਤਹਿ ਨੂੰ ਕਿਤੋਂ ਫੋਲਡ ਨਹੀਂ ਕਰਨਾ। ਜਿੱਦਾਂ ਜਿੱਦਾਂ ਲੜ ਆਉਗੇ, ਉਹਨਾਂ ਨੂੰ ਐਜ਼ it is ਇਸੇ ਤਰੀਕੇ ਨਾਲ ਰੱਖਣਾ ਆ। ਉੱਪਰਲੇ ਪਾਸੇ ਸਿਰ ਨੂੰ ਥੋੜ੍ਹਾ ਜ਼ਿਆਦਾ ਛੱਡਣਾ ਸੀ, ਸਿਰ ਵਾਲੇ ਹਿੱਸੇ ਨੂੰ ਜ਼ਿਆਦਾ ਛੱਡਣਾ। ਇਹਦਾ ਕਾਰਨ ਇਹ ਹੈ ਕਿ ਉਹਨਾਂ ਦਾ ਵੀ ਇਸੇ ਤਰੀਕੇ ਨਾਲ ਹੁੰਦਾ ਆ। ਮੈਂ ਬੈਕ ਅਤੇ ਫਰੰਟ ਦੋਨਾਂ ਸਾਈਡਾਂ ਤੋਂ ਦਸਤਾਰ ਦੇਖੀ ਉਹਨਾਂ ਦੀ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ 'ਚ ਤੁਹਾਨੂੰ ਵੀਡੀਓ ਦੇ ਰਿਹਾ। ਤੇ ਜੇਕਰ ਤੁਹਾਨੂੰ ਇਹ ਲੱਗੇ ਕਿ ਇਹਦੀ ਵੀਡੀਓ ਮੈਂ ਪਹਿਲਾਂ ਵੀ ਪੋਸਟ ਕੀਤੀ ਹੋ, ਉਹ ਮੈਂ ਨੋਰਮਲ base ਤੇ ਸਿੰਪਲ ਗੁਰਮੁਖੀ ਦਸਤਾਰ ਦਿੱਤੀ ਸੀਗੀ, ਜਿਹੜੇ ਕਿ ਆਪਣੇ ਦਰਬਾਰ ਸਾਹਿਬ ਦੇ ਰਾਗੀ ਸਿੰਘ ਸਜਾਉਂਦੇ ਨੇ ਤੇ ਜਿਹੜੇ ਆਪਣੇ ਮੁੱਖ ਸੇਵਾਦਾਰ ਨੇ ਨਾ ਅਕਾਲ ਤਖਤ ਸਾਹਿਬ ਦੇ, ਉਹ ਸਜਾਉਂਦੇ ਨੇ, ਉਹ ਉਹਨਾਂ ਵਰਗੀ ਦਸਤਾਰ ਦੀ ਵੀਡੀਓ ਦਿੱਤੀ ਸੀਗੀ ਮੈਂ। ਇਹ ਦਸਤਾਰ ਦੇ ਵਿੱਚ ਮੈਂ ਤੁਹਾਨੂੰ base ਅਲੱਗ ਤਰੀਕੇ ਦਾ ਸਜਾ ਕੇ ਦਿਖਾਇਆ ਤੇ ਦਲਜੀਤ ਭਾਜੀ ਵਰਗੀ ਦਸਤਾਰ ਸਜਾ ਕੇ ਦਿਖਾਈ ਹੈ, ਠੀਕ ਹੈ ਮੇਰੇ ਵੀਰੋ। ਇਸੇ ਤਰੀਕੇ ਨਾਲ ਪੇਚ ਲਾਣੇ ਨੇ। ਪੇਚਾਂ ਦਾ ਗੈਪ ਆ ਜਿਹੜਾ ਉੱਪਰੋਂ ਜੀ ਵੀ ਘੱਟ ਰੱਖਣਾ ਹੈ ਤੇ ਨੀਚੋਂ ਜੀ ਵੀ ਘੱਟ ਰੱਖਣਾ ਹੈ। ਪੇਚ ਸਿੱਧੇ ਸਿੱਧੇ ਆਣ, ਉੱਪਰੋਂ ਜੀ ਲੜ ਨੂੰ ਫੋਲਡ ਨਹੀਂ ਕਰਨਾ, ਖਿੱਚ ਕੇ ਲਾਣਾ ਹੈ ਲੜ ਨੂੰ ਆਪਣੀ ਜਗ੍ਹਾ ਤੇ। ਪੇਚ ਹਮੇਸ਼ਾ ਸੱਜੇ ਹੱਥ ਨਾਲ ਖਿੱਚ ਕੇ, ਜਿੱਦਾਂ ਮੈਂ ਤੁਹਾਨੂੰ ਲਾ ਕੇ ਦਿਖਾ ਰਿਹਾ, ਇਸੇ ਤਰੀਕੇ ਨਾਲ ਰੱਖਣੇ ਆ। ਪੇਚ ਇੱਕੋ ਜਗ੍ਹਾ ਤੇ ਰੱਖਣੇ ਆ, ਪੇਚਾਂ ਦਾ ਗੈਪ ਘੱਟ ਰੱਖਣਾ ਆ ਤੇ ਬਰਾਬਰ ਰੱਖਣਾ ਆ। ਪਿੱਛੇ ਤੱਕ ਲੜ ਸਾਰੇ ਟਾਈਟ ਕਰਕੇ ਰੱਖਣੇ ਨੇ, ਪਿੱਛੇ ਇੱਕੋ ਜਗ੍ਹਾ ਤੇ ਜਾਣ ਲੜ ਤੇ ਮੋਹਰਲੇ ਹਿੱਸੇ ਇੱਕੋ ਜਗ੍ਹਾ ਤੇ ਆਉਣ ਲੜ, ਠੀਕ ਹੈ ਮੇਰੇ ਵੀਰੋ। ਤੁਹਾਨੂੰ ਰਾਈਟ ਸਾਈਡ ਤੋਂ ਸੱਜੇ ਪਾਸਿਓਂ ਵੀ ਦਿਖਾ ਰਿਹਾ ਮੈਂ ਦਸਤਾਰ ਨੂੰ। ਉੱਪਰੋਂ ਜੀ ਜਿਹੜੇ ਪੇਚ ਆ ਉਹਨਾਂ ਨੂੰ ਖਿੱਚ ਕੇ ਲਾਇਓ। ਖਿੱਚ ਕੇ ਜਦੋਂ ਲਾਉਂਗੇ ਲੜ, ਤੁਹਾਡੇ ਲੜ ਆਪਣੇ ਆਪ ਸਾਫ਼ ਹੁੰਦੇ ਜਾਣਗੇ। ਜਿਹੜੇ ਆ ਥੋੜ੍ਹੇ ਮੋਟੇ ਵੱਟ ਪੈ ਰਹੇ ਆ, ਇਹਨਾਂ ਨੂੰ ਅਸੀਂ ਸਿਲਾਈ ਨਾਲ ਸਾਫ਼ ਕਰ ਲਵਾਂਗੇ ਬਾਅਦ ਦੇ ਵਿੱਚ। ਦੇਖੋ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਸਾਂਝੀ ਕਰਨਾ ਚਾਹੁੰਦਾ ਆ, ਉਹ ਇਹ ਆ ਕਿ ਜਿਹੜੀ ਦਲਜੀਤ ਭਾਈ ਦੀਆਂ ਦਸਤਾਰਾਂ ਸੀਗੀਆਂ ਨਾ ਇਹ, ਉਹਨਾਂ ਨੇ Song ਦੇ ਵਿੱਚ ਵੀ ਅਲੱਗ-ਅਲੱਗ ਤਰੀਕੇ ਦੀ ਦਸਤਾਰ ਲੱਗ ਰਹੀ ਸੀ, ਮਤਲਬ ਕਿ ਸ਼ੇਪ ਥੋੜ੍ਹੀ ਜਿਹੀ ਚੇਂਜ ਚੇਂਜ ਲੱਗ ਰਹੀ ਸੀਗੀ ਕਈ ਜਗ੍ਹਾ 'ਤੇ ਮੈਨੂੰ, ਤੇ sajjan singh rangroot ਫਿਲਮ 'ਚ ਸ਼ੇਪ ਸੀਗੀ ਥੋੜ੍ਹੀ ਜਿਹੀ ਅਲੱਗ, ਪਰ ਮੈਂ ਥੋੜ੍ਹੀ ਜਿਹੀ ਕੰਬਾਈਨਡ ਸ਼ੇਪ ਤੁਹਾਨੂੰ ਦੱਸ ਰਿਹਾ ਇਹ ਅੱਜ। ਇਹਦੇ ਵਿੱਚ ਮੈਂ ਤੁਹਾਨੂੰ ਗੋਲਾਈ ਉਹਨਾਂ ਵਰਗੀ ਬਣਾ ਕੇ ਦਿਖਾ ਰਿਹਾ ਆ, ਬਟ ਫੇਸ ਦੇ ਅਕੋਰਡਿੰਗ ਨਾ, ਜਦੋਂ ਆਪਣਾ ਫੇਸ ਹੀ ਉੱਦਾਂ ਦਾ ਨਹੀਂ ਹੈਗਾ ਤੇ ਆਪਣੇ ਦਸਤਾਰ ਆ ਕੇ ਨਾ ਥੋੜ੍ਹੀ ਜਿਹੀ ਅਲੱਗ ਲੱਗਣ ਲੱਗ ਜਾਂਦੀ ਆ। ਇਸ ਚੀਜ਼ ਨੂੰ ਥੋੜ੍ਹਾ ਦਿਮਾਗ ਦੇ ਵਿੱਚ ਰੱਖਿਓ। ਜ਼ਰੂਰੀ ਨਹੀਂ ਹੁੰਦਾ ਤੁਸੀਂ ਉਹਨਾਂ ਵਰਗੀ ਦਸਤਾਰ ਸਜਾ ਲਓ ਤੇ ਤੁਹਾਡੇ ਫੇਸ 'ਤੇ ਉਹੋ ਜਿਹੀ ਲੱਗੇ। ਇਹਦੇ ਲਈ ਤੁਹਾਡਾ ਫੇਸ ਸਟਰਕਚਰ ਆ ਜਿਹੜਾ ਥੋੜ੍ਹਾ ਜਿਹਾ ਉਹ ਉਹਨਾਂ ਵਰਗਾ ਹੋਊਗਾ ਤਾਂ ਤੁਹਾਨੂੰ ਸੇਮ ਲੱਗੂਗੀ ਉਹਨਾਂ ਵਰਗੀ ਦਸਤਾਰ। ਜਿੱਦਾਂ ਮੇਰਾ ਫੇਸ ਹੈਗਾ ਪਤਲਾ, ਉਹਨਾਂ ਦਾ ਫੇਸ ਹੈਗਾ ਗੋਲ ਅਤੇ ਭਾਰਾ, ਤੇ ਉਹ ਉਹਨਾਂ ਨੇ ਬੰਨ੍ਹੀ ਹੋਈ ਉਨੇ ਲੜਾਂ ਵਾਲੀ ਪੱਗ, ਮੈਂ ਵੀ ਬੰਨ੍ਹੀ ਹੋਈ ਉਨੇ ਲੜਾਂ ਵਾਲੀ ਪੱਗ ਉਨੇ ਹੀ base 'ਤੇ, ਪਰ ਮੇਰੇ ਫੇਸ 'ਤੇ ਇਹ ਵੱਡੀ ਲੱਗੂਗੀ ਤੁਹਾਨੂੰ, ਉਹਨਾਂ ਦੇ ਫੇਸ 'ਤੇ ਛੋਟੀ ਲੱਗੂਗੀ। ਇਸ ਲਈ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ। ਤੇ ਮੇਰੇ ਦਾੜ੍ਹੀ ਹਲੇ ਥੋੜ੍ਹੀ ਜਿਹੀ ਘੱਟ ਆ, ਇਹਨਾਂ ਚੀਜ਼ਾਂ ਦਾ ਵੀ ਬਹੁਤ ਫਰਕ ਪੈਂਦਾ ਆ ਦਸਤਾਰ ਦੇ ਉੱਤੇ, ਕਿਉਂਕਿ ਜਦੋਂ ਮੈਂ ਕਿਸੇ ਵਰਗੀ ਦਸਤਾਰ ਸਜਾਉਂਦਾ ਨਾ, ਸ਼ੇਪ ਤਾਂ ਮੈਂ ਉਹਨਾਂ ਵਰਗੀ ਬੰਨ੍ਹ ਲੈਂਦਾ, ਪਰ ਮੇਰੇ ਫੇਸ 'ਤੇ ਆ ਕੇ ਨਾ ਸ਼ੇਪ ਕਈ ਵਾਰ ਵੱਡੀ ਲੱਗਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਉਹਨਾਂ ਦੇ ਫੇਸ ਹੁੰਦੇ ਹੈਵੀ ਤੇ ਮੇਰਾ ਫੇਸ ਹੈਗਾ ਥੋੜ੍ਹਾ ਲੰਬੇ ਪੋਰਸ਼ਨ ਦੇ ਵਿੱਚ।
ਜਦੋਂ ਕੋਈ ਇੱਕ ਥੋੜ੍ਹਾ ਜਿਹਾ ਹੈਵੀ ਫੇਸ ਵਾਲਾ ਬੰਦਾ, ਜਿਹਦਾ ਨਾ ਫੇਸ ਉਹਨਾਂ ਵਰਗਾ ਆ ਜਾਂ ਦਾੜ੍ਹੀ ਉਹਨਾਂ ਵਰਗੀ ਆ, ਤਾਂ ਉਹ ਦਸਤਾਰ ਸਜਾਊਗਾ ਨਾ, ਫਿਰ ਸਮਝ ਆਊਗਾ ਤੁਹਾਨੂੰ ਕਿ ਹਾਂ, ਦਸਤਾਰ ਉਹਨਾਂ ਵਰਗੀ ਲੱਗ ਰਹੀ ਹੈ ਸੇਮ। ਬਟ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਤਰ੍ਹਾਂ ਸਮਝਾਉਂਦੇ ਹਾਂ ਕਿ ਉਹਨਾਂ ਵਰਗੀ ਦਸਤਾਰ ਤੁਸੀਂ ਕਿਸ ਤਰੀਕੇ ਨਾਲ ਸਜਾ ਸਕਦੇ ਹੋ। ਜਿਹੜੀਆਂ ਚੀਜ਼ਾਂ ਵਿੱਚ ਅੜਚਨ ਦੇ ਸਕਦੀਆਂ ਨੇ, ਉਹ ਵੀ ਤੁਹਾਨੂੰ ਮੈਂ ਦੱਸਤੀਆਂ ਹੈਗੀਆਂ। ਤੇ ਉਸ ਤੋਂ ਬਾਅਦ 'ਚ ਮੇਰੇ ਵੀਰੋ, ਸਾਰੇ ਲੜ ਅਸੀਂ ਇੱਕੋ ਜਗ੍ਹਾ ਤੇ ਰੱਖਦੇ ਜਾ ਰਹੇ ਹਾਂ। ਪੇਚ ਨੂੰ ਉੱਪਰੋਂ ਜਾਂ ਨੀਚੋਂ ਕਿਸੇ ਵੀ ਹਿੱਸੇ ਤੋਂ ਫੋਲਡ ਨਹੀਂ ਕਰਨਾ ਹੈਗਾ, ਬਸ ਬਰਾਬਰ ਜਿਹਾ ਗੈਪ ਬਣਾਉਂਦੇ ਹੋਏ ਤੁਸੀਂ ਪੇਚਾਂ ਨੂੰ ਲਗਾਉਂਦੇ ਜਾਣਾ ਆ। ਅੱਗੇ ਤੋਂ ਅੱਗੇ ਖਿੱਚ ਕੇ ਲਾਣਾ ਹੈ ਸਾਰੇ ਪੇਚਾਂ ਨੂੰ ਪਿੱਛੇ ਤੱਕ ਬਰਾਬਰ ਕਰਕੇ। ਤੇ ਉੱਪਰਲੇ ਪੇਚ ਵੀ ਦੇਖੋ ਆਪਣੇ ਟਾਈਟ ਨੇ, ਲਗਭਗ ਸਾਫ਼ ਨੇ ਤੇ ਸਾਰਿਆਂ ਦੇ ਵਿੱਚ ਹੀ ਸਪੇਸ ਬਰਾਬਰ ਹੈ। ਅਸੀਂ ਹੱਲੇ ਉੱਪਰੋਂ ਜੀ ਪੇਚਾਂ ਨੂੰ ਦੇਖਿਆ ਨਹੀਂ ਹੈਗਾ, ਪਰ ਜਦੋਂ ਤੁਸੀਂ ਇੱਕ ਸਹੀ ਆਈਡੀਆ ਨਾਲ ਲਗਾਉਂਦੇ ਹੋ ਨਾ ਸਾਰੇ ਪੇਚ, ਤਾਂ ਸਾਰੇ ਲੜਾਂ ਦੀ ਜਿਹੜੀ ਵਿੱਥ ਆ ਉਹ ਆਪਣੇ ਆਪ ਬਰਾਬਰ ਹੁੰਦੀ ਜਾਂਦੀ ਹੈ। ਸੱਜੇ ਪਾਸਿਓਂ ਆਪਣੇ ਲੜ ਜਿੰਨੇ ਜਿੰਨੇ ਨੀਵੇਂ ਆ ਰਹੇ ਨੇ, ਖੱਬੇ ਪਾਸਿਓਂ ਹੀ ਉਨੇ ਉਨੇ ਲੜ ਸਾਡੇ ਉੱਤੇ ਜਾਂਦੇ ਨੇ। ਇਸੇ ਤਰੀਕੇ ਨਾਲ ਤੁਸੀਂ ਸਾਰੀ ਦਸਤਾਰ ਸਜਾਉਣੀ ਹੈ। ਇਹਨਾਂ ਚੀਜ਼ਾਂ ਨੂੰ ਹੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਤੇ ਜੇਕਰ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਆਉਂਦੀ ਤੇ ਤੁਸੀਂ ਉਹਨੂੰ ਕਮੈਂਟ ਕਰ ਦਿਆ ਕਰੋ, ਅਸੀਂ ਜ਼ਰੂਰ ਤੁਹਾਡਾ ਰਿਪਲਾਈ ਕਰਦੇ ਹੁੰਦੇ ਆ। ਤੁਸੀਂ ਮੇਰੇ ਪੁਰਾਣੀਆਂ ਵੀਡੀਓ ਤੇ ਵੀ ਦੇਖ ਲਓ, ਜਿਹੜੇ ਕਮੈਂਟ ਵਾਜਬ ਹੁੰਦੇ ਨੇ, ਜਿਹੜੇ ਜ਼ਰੂਰੀ ਹੁੰਦੇ ਨੇ, ਉਹਨਾਂ ਦਾ ਮੈਂ ਜ਼ਰੂਰ ਰਿਪਲਾਈ ਕਰਦਾ ਹੁੰਦਾ ਆ। ਭਾਵੇਂ ਆਪਾਂ ਨੂੰ ਟਾਈਮ ਮਿਲੇ ਜਾਂ ਨਾ ਮਿਲੇ, ਜ਼ਰੂਰ ਕੋਸ਼ਿਸ਼ ਕਰੀਦੀ ਆ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਪਲਾਈ ਕਰਨ ਦੀ। ਮੇਰੇ ਵੀਰੋ, ਇਸੇ ਤਰੀਕੇ ਨਾਲ ਸਾਨੂੰ ਸਪੋਰਟ ਕਰਦੇ ਰਹੋ। ਤੇ ਤੁਸੀਂ ਦਸਤਾਰ ਦੇਖ ਸਕਦੇ ਹੋ, ਆਪਣਾ ਇਹ ਸੈਕਿੰਡ ਲਾਸਟ ਪੱਲਾ ਆ, ਧਿਆਨ ਨਾਲ ਲਗਾਉਣਾ। ਦਸਤਾਰ ਦੀ ਜਿਹੜੀ ਸ਼ੇਪ ਆ ਦੋਨਾਂ ਪਾਸੇ ਉਹਦੀ ਗੋਲ ਹੋਣੀ ਚਾਹੀਦੀ ਆ। ਜਿਹੜੀ Gurmukhi dastar ਮੈਂ ਇੱਕ ਦੇ ਦੋ ਦੋ ਲੜਾਂ ਵਾਲੀ ਸਜਾਈ ਸੀਗੀ, ਉਹਦਾ ਲਿੰਕ ਵੀ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗਾ। ਉਹਦਾ base ਵੀ ਅਲੱਗ ਸਜਾਇਆ ਸੀ ਤੇ ਉਹ ਦਸਤਾਰ ਮੈਂ ਗੋਲਾਈ ਦੇ ਵਿੱਚ ਨਹੀਂ ਸੀ ਸਜਾਈ, ਉਹ ਥੋੜ੍ਹੀ ਜਿਹੀ ਲੰਬੀ ਦਸਤਾਰ ਸਜਾ ਕੇ ਦਿਖਾਈ ਸੀਗੀ। ਜਿੱਦਾਂ ਮੇਰੇ ਕਈ ਵੀਰ ਕਹਿ ਰਹੇ ਸੀਗੇ ਕਿ ਜਿਹੜੀ ਦਿਲਜੀਤ ਵੀਰ ਆਪਣੇ El sueno song ਦੇ ਵਿੱਚ ਦਸਤਾਰ ਸਜਾਉਂਦੇ ਨੇ ਜਾਂ sajjan singh rangroot ਫਿਲਮ ਦੇ ਵਿੱਚ ਉਹਨਾਂ ਨੇ ਦਸਤਾਰ ਸਜਾਈ ਸੀਗੀ, ਉਹੋ ਜਿਹੀ ਵੀਡੀਓ ਉਹ ਮੰਗ ਰਹੇ ਸੀਗੇ, ਤੇ ਇਸ ਲਈ ਮੈਂ ਅੱਜ ਉਹਨਾਂ ਲਈ ਇਹ ਵੀਡੀਓ ਲੈ ਕੇ ਆਇਆ ਹੋਇਆ। ਤੇ ਜਿਹੜੇ ਮੇਰੇ ਵੀਰਾਂ ਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਹੁੰਦੀਆਂ ਨੇ, ਉਹ ਸਾਡੀ ਹਮੇਸ਼ਾ ਸਪੋਰਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਦੁਨੀਆ ਦੇ ਹਰ ਇੱਕ ਬੰਦੇ ਨੂੰ ਤੁਹਾਡੀਆਂ ਸਾਰੀਆਂ ਵੀਡੀਓ ਪਸੰਦ ਆਉਣ, ਕਿਉਂਕਿ ਇਹ ਤਾਂ ਹੋ ਹੀ ਨਹੀਂ ਸਕਦਾ ਕਦੀ। ਤੇ ਹੁਣ ਮੇਰੇ ਵੀਰੋ, ਆਪਾਂ ਇੱਕ ਇੱਕ ਕਰਕੇ ਸਿਲਾਈ ਨਾਲ ਸਾਰੇ ਪੇਚਾਂ ਨੂੰ ਸਾਫ਼ ਕਰਾਂਗੇ। ਸਿਲਾਈ ਨਾਲ ਕਿਸੇ ਵੀ ਲੜ ਨੂੰ ਤੁਸੀਂ ਫੋਲਡ ਨਹੀਂ ਕਰਨਾ ਹੈਗਾ, ਬਸ ਸਾਫ਼ ਕਰਨਾ ਆ, ਜਿੱਦਾਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ। ਜੇ ਕੋਈ ਲੜ ਫੋਲਡ ਹੁੰਦਾ ਹੈ ਤਾਂ ਦੇਖੋ ਕਿਹੋ ਜਿਹਾ ਹੋ ਜਾਂਦਾ ਲੜ। ਇਸ ਤਰੀਕੇ ਨਾਲ ਤੁਸੀਂ ਲੜ ਬਰਾਬਰ ਜ਼ਰੂਰ ਕਰਨੇ ਆ, ਕਿਸੇ ਵੀ ਲੜ ਨੂੰ ਅੰਦਰ ਫੋਲਡ ਨਹੀਂ ਕਰਨਾ, ਮੋਲਡ ਨਹੀਂ ਕਰਨਾ ਅੰਦਰ ਨੂੰ। ਇਹਦੇ ਨਾਲ ਪੇਚ ਤੁਹਾਡਾ ਉਸ ਜਗ੍ਹਾ ਤੋਂ ਮੋਟਾ ਹੋ ਜਾਵੇਗਾ ਤੇ ਅੱਗੋਂ ਜੀ ਦੇਖਣ ਨੂੰ ਕੁਝ ਹੋਰ ਹਿਸਾਬ ਦਾ ਲੱਗਣ ਲੱਗ ਜਾਏਗਾ। ਪੇਚ ਹਮੇਸ਼ਾ ਤੁਸੀਂ ਇਸ ਦਸਤਾਰ ਦੇ ਵਿੱਚ ਸਾਫ਼ ਕਰਨੇ ਆ, ਕੋਈ ਵੀ ਲੜ ਅੰਦਰ ਨੂੰ ਫੋਲਡ ਨਹੀਂ ਕਰਨਾ। ਸਿਲਾਈ ਨਾਲ ਸਾਰੇ ਲੜ ਪਿੱਛੇ ਤੱਕ ਬਰਾਬਰ ਕਰ ਲੈਣੇ ਆ। ਵੈਸੇ ਲਗਾਈ ਅਸੀਂ ਬਰਾਬਰ ਆ, ਪਿੱਛੇ ਤੱਕ ਟਾਈਟ ਕਰਨੇ ਆ, ਪਿੱਛੇ ਤੱਕ ਸਿਲਾਈ ਫੇਰ ਕੇ ਜਿੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ, ਇਸੇ ਢੰਗ ਨਾਲ ਤੁਸੀਂ ਸਾਰੇ ਲੜਾਂ ਨੂੰ ਸਾਫ਼ ਕਰ ਲੈਣਾ। ਕੋਈ ਵੀ ਲੜ ਅੰਦਰ ਨੂੰ ਫੋਲਡ ਨਹੀਂ ਕਰਨਾ, ਜੇ ਹੁੰਦਾ ਤੁਹਾਨੂੰ ਖਿੱਚ ਕੇ ਸਾਫ਼ ਕਰ ਦੇਣਾ ਆ। ਪਿੱਛੇ ਤੱਕ ਸਾਰੇ ਲੜ ਸਾਫ਼ ਕਰਨੇ ਆ। ਦਸਤਾਰ ਦਾ ਆਖਰੀ ਲੜ ਤੁਸੀਂ ਕੋਈ ਵੀ ਮੂੰਹ ਦੇ ਵਿੱਚ ਨਹੀਂ ਲਗਾਉਣਾ ਹੈਗਾ, ਕਿਉਂਕਿ ਸੁੱਚੀ ਦਸਤਾਰ ਹੁੰਦੀ ਹੈ ਇਹ। ਤੇ ਹੁਣ ਥੋੜ੍ਹਾ ਜਿਹਾ base ਨੂੰ ਥੋੜ੍ਹਾ ਉੱਪਰ ਚੱਕ ਲਵਾਂਗੇ, ਕਿਉਂਕਿ ਉਹਨਾਂ ਦੀ ਦਸਤਾਰ ਵਿਦਆਊਟ 50 ਹੀ ਹੁੰਦੀ ਆ, ਤੁਸੀਂ ਦੇਖ ਲਿਓ ਜਾ ਕੇ। ਤੇ ਹੁਣ ਮੇਰੇ ਵੀਰੋ, ਅਸੀਂ ਆਖਰੀ ਲੜ ਲਗਾ ਕੇ ਦਿਖਾਵਾਂਗੇ ਤੁਹਾਨੂੰ। ਇਹਨੂੰ ਲਗਾਉਣ ਲਈ ਥੋੜ੍ਹਾ ਜਿਹਾ ਧਿਆਨ ਨਾਲ ਤੇ ਥੋੜ੍ਹਾ ਜਿਹਾ ਹੋਰ ਚੀਜ਼ ਨੂੰ ਸਮਝਣਾ ਪੈਣਾ ਆ। ਇਸ ਦਸਤਾਰ ਦਾ ਆਖਰੀ ਲੜ, ਪਹਿਲਾਂ ਤਾਂ ਤੁਸੀਂ ਦੋਨੋਂ ਅੱਖਾਂ ਬਰਾਬਰ ਢੱਕਣੀਆਂ ਨੇ।
ਤੇ ਉੱਪਰਲੇ ਲੜ ਦਾ ਜਿਹੜਾ ਗੈਪ ਆ ਉਹ ਵੀ ਤੁਹਾਡਾ ਬਰਾਬਰ ਹੋਣਾ ਚਾਹੀਦਾ ਜਿੱਦਾਂ ਬਾਕੀ ਲੜਾਂ ਦਾ ਆ। ਹੁਣ ਦੇਖੋ ਆਪਾਂ ਸਜਾਈ ਉਸੇ ਢੰਗ ਨਾਲ ਦਸਤਾਰ ਕਿ ਜਿਹੜਾ ਅਖੀਰ ਦੇ ਵਿੱਚ ਆ ਕੇ ਸੈਕਿੰਡ ਲਾਸਟ ਲੜ ਦਾ ਇਹਦੇ ਨਾਲ ਗੈਪ ਬਰਾਬਰ ਰਵੇ ਤੇ ਅੱਖਾਂ ਵੀ ਦੋਨੋਂ ਬਰਾਬਰ ਰਹਿਣ ਤੇ ਲੜ ਦੀ ਚੌੜਾਈ ਵੀ ਆਪਣੀ ਉਨੀ ਹੀ ਰਵੇ ਜਿੰਨੀ ਆਪਾਂ ਤੈਅ ਲਗਾਈ ਆ। ਇਹਨੂੰ ਥੋੜ੍ਹਾ ਦਿਮਾਗ ਨਾਲ ਕੰਮ ਲੈਣਾ ਪੈਣਾ ਤੁਹਾਨੂੰ ਜਦੋਂ ਵੀ ਇਹ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਆ। ਹੁਣ ਪੇਚ ਆਪਾਂ ਲਗਾ ਕੇ ਦਿਖਾਵਾਂਗੇ ਜਿੱਦਾਂ ਉਹਨਾਂ ਨੇ ਲਗਾਇਆ ਹੁੰਦਾ। ਪਹਿਲਾਂ ਤਾਂ ਦੋਨੇ ਅੱਖਾਂ ਬਰਾਬਰ ਢੱਕਣੀਆਂ ਨੇ, ਵੀ ਆ ਜਿਹੜੀ ਉਹ ਸੈਂਟਰ ਦੇ ਵਿੱਚ ਬਣੇ ਤੇ ਇਸ ਜਗ੍ਹਾ ਤੇ ਲੜ ਨੂੰ ਲਗਾਉਣਾ ਹੈ ਤੇ ਇਹਨੂੰ ਥੋੜ੍ਹਾ ਜਿਹਾ ਅੱਧਾ ਜਿਹਾ ਅੰਦਰ ਨੂੰ ਕਰਨਾ, ਉਸ ਜਗ੍ਹਾ ਤੋਂ ਜਾ ਕੇ ਤਿਰਕੋਣਾ ਜਾਂ ਅੰਦਰ ਕਰਨਾ। ਦੇਖੋ ਜਿੱਦਾਂ ਮੈਂ ਕਰਕੇ ਦਿਖਾਊਂਗਾ ਤੁਹਾਨੂੰ, ਉੱਪਰ ਰੱਖਣਾ ਆ, ਉੱਪਰ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਤਾਂ ਸ਼ੇਪ ਨੂੰ ਸਹੀ ਕਰਨਾ ਆ, ਜਿੱਦਾਂ ਗੁਲਾਈ ਦੇ ਵਿੱਚ ਸ਼ੇਪ ਆ, ਤੇ ਹੁਣ ਆਪਾਂ ਇਹਨੂੰ ਇਸ ਜਗ੍ਹਾ ਤੋਂ ਅੰਦਰ ਕਰਨਾ ਹੈ। ਦੇਖੋ ਕਿਸ ਢੰਗ ਨਾਲ ਕਰ ਰਿਹਾ ਮੈਂ, ਇਹ ਟੇਢਾ ਅੰਦਰ ਕਰ ਰਿਹਾ ਇਹਨੂੰ। ਉੱਪਰੋਂ ਜੀ ਜਿੱਦਾਂ ਦਿਖਦਾ ਹੁੰਦਾ ਉਹਨਾਂ ਦਾ ਲੜ ਉਸੇ ਤਰੀਕੇ ਨਾਲ ਅੰਦਰ ਕਰਨਾ ਹੈ। ਪਹਿਲਾਂ ਅੰਦਰ ਕਰਕੇ ਪਿੱਛੇ ਤੱਕ ਬਾਕੀ ਬਚਦੇ ਕੱਪੜੇ ਨੂੰ ਤੁਸੀਂ ਅੰਦਰ ਕਰਨਾ ਆ। ਢਿੱਲਾ ਜਿਹਾ ਲੜ ਨਹੀਂ ਹੋਣਾ ਚਾਹੀਦਾ, ਜਿੱਥੋਂ ਤੁਹਾਨੂੰ ਢਿੱਲਾ ਲੱਗਦਾ ਖਿੱਚ ਕੇ ਉਹ ਜਗ੍ਹਾ ਤੋਂ ਚੰਗੀ ਤਰ੍ਹਾਂ ਅੰਦਰ ਕਰ ਦਿਓ ਤੇ ਬਾਕੀ ਪੱਲਾ ਤੁਸੀਂ ਉੱਥੇ ਹੀ ਦੇ ਦੇਣਾ ਆ। ਦੇਖੋ ਆਪਣਾ ਸਿਰ ਵਾਲਾ ਹਿੱਸਾ ਵੀ ਕਿੰਨਾ ਜ਼ਿਆਦਾ ਹੈ ਨਾ ਬਚਿਆ ਖਾਲੀ, ਐਦਾਂ ਹੀ ਹੁੰਦੀ ਆ ਉਹਨਾਂ ਦੀ ਦਸਤਾਰ ਵੀ। ਇਹਨਾਂ ਚੀਜ਼ਾਂ ਨੂੰ ਪਹਿਲਾਂ ਮੈਂ ਧਿਆਨ ਦੇ ਵਿੱਚ ਰੱਖਿਆ ਸਾਰੀਆਂ ਚੀਜ਼ਾਂ ਨੂੰ, ਉਸ ਤੋਂ ਬਾਅਦ 'ਚ ਤੁਹਾਨੂੰ ਦਸਤਾਰ ਦੀ ਵੀਡੀਓ ਦੇ ਰਿਹਾ ਮੈਂ। ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਸੋਚ ਸਮਝ ਕੇ ਜਾਂ ਵੀਡੀਓ ਦੇਖੇ ਬਗੈਰ ਉਹਨਾਂ ਦੀਆਂ ਵੀਡੀਓ ਦੇਈ ਜਾ ਰਿਹਾ। ਪਹਿਲਾਂ ਮੈਨੂੰ ਉਹਨਾਂ ਦੀਆਂ ਸਾਰੀਆਂ ਦਸਤਾਰਾਂ ਦੀਆਂ ਵੀਡੀਓ ਦੇਖਣੀਆਂ ਪੈਂਦੀਆਂ ਉਹੋ ਜਿਹੀਆਂ, ਫਿਰ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਉਂਦਾ ਮੈਂ। ਉਹ ਭਾਵੇਂ ਕੋਈ ਵੀ ਸਿੰਗਰ ਹੋਵੇ, ਭਾਵੇਂ ਐਕਟਰ ਹੋਵੇ, ਜਾਂ ਜਿਨ੍ਹਾਂ ਦੀਆਂ ਵੀ ਮੈਂ ਅੱਜ ਤੱਕ ਵੀਡੀਓ ਪੋਸਟ ਕੀਤੀਆਂ ਨੇ। ਤੇ ਹੁਣ ਆਪਾਂ ਦੂਜੇ ਸ਼ੀਸ਼ੇ ਦੇਖ ਕੇ ਆਪਾਂ ਸਾਰੇ ਹੀ ਪੇਚਾਂ ਨੂੰ ਸਾਫ਼ ਕਰਾਂਗੇ। ਪਿੱਛੇ ਤੱਕ ਜਿਹੜੇ ਵੀ ਲੜਾਂ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ ਜਾਂ ਪੇਚਾਂ ਦੀ ਪਿੱਛੇ ਤੱਕ ਗੈਪ ਬਰਾਬਰ ਨਹੀਂ ਹੈਗਾ, ਕਿਸੇ ਵੀ ਪੇਚ ਨੂੰ ਧਿਆਨ ਰੱਖਿਓ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਅੰਦਰ ਨੂੰ ਫੋਲਡ ਨਹੀਂ ਕਰਨਾ, ਪੇਚਾਂ ਨੂੰ ਇਕੱਲਾ ਸਾਫ਼ ਕਰਨਾ ਆ ਤੇ ਇਹਨਾਂ ਦੀ ਵਿੱਥ ਬਰਾਬਰ ਕਰਨੀ ਆ। ਜਿਹੜੇ ਪੇਚ ਦੀ ਸਪੇਸ ਜ਼ਿਆਦਾ ਆ ਉਸ ਪੇਚ ਨੂੰ ਤੁਸੀਂ ਖੋਲ੍ਹ ਕੇ ਚੰਗੀ ਤਰ੍ਹਾਂ ਚੱਕਣਾ ਆ ਉੱਪਰ, ਉਹਨੂੰ ਅੰਦਰ ਨੂੰ ਫੋਲਡ ਨਹੀਂ ਕਰਨਾ। ਜੇ ਅੰਦਰ ਨੂੰ ਫੋਲਡ ਕਰੋਗੇ ਤਾਂ ਲੜ ਤੁਹਾਡਾ ਉਸ ਹਿੱਸੇ ਤੋਂ ਜ਼ਿਆਦਾ ਮੋਟਾ ਹੋ ਜਾਵੇਗਾ ਤੇ ਅਲੱਗ ਹੀ ਦਿਖੂਗਾ, ਕਿਉਂਕਿ ਤੈਅ ਲਾਈ ਹੋਈ ਆ ਦਸਤਾਰ ਦੀ। ਜੇ ਤੁਸੀਂ ਇਹਨੂੰ ਅੰਦਰ ਨੂੰ ਫੋਲਡ ਕਰੋਗੇ ਤਾਂ ਲੜ ਬਾਕੀ ਲੜਾਂ ਨਾਲੋਂ ਦੁੱਗਣਾ ਮੋਟਾ ਹੋ ਜਾਵੇਗਾ। ਪੇਚ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਖਿੱਚ ਕੇ ਸਾਫ਼ ਕਰ ਲੈਣਾ, ਸਿਲਾਈ ਫੇਰ ਕੇ ਸਾਰੇ ਲੜ ਬਰਾਬਰ ਕਰਨੇ ਆ। ਪਿੱਛੇ ਤੱਕ ਸਾਰੇ ਲੜ ਇੱਕੋ ਜਿਹੇ ਦਿਖਣ ਤੇ ਸਪੇਸ ਵੀ ਇਹਨਾਂ ਦੀ ਲਗਭਗ ਬਰਾਬਰ ਹੋਣੀ ਚਾਹੀਦੀ ਹੈ। ਸੱਜੇ ਪਾਸੇ ਵੀ ਉੱਪਰ ਆਪਣੇ ਲੜ ਲਗਭਗ ਗੈਪ ਤਾਂ ਬਰਾਬਰ ਆ, ਬਸ ਇਹ ਥੋੜ੍ਹੇ ਜਿਹੇ ਸਾਫ਼ ਨਹੀਂ ਦਿਖਦੇ ਪਏ। ਸਿਲਾਈ ਫੇਰ ਕੇ ਸਾਰੇ ਲੜ ਤੁਸੀਂ ਸਾਫ਼ ਕਰ ਲੈਣੇ ਆ। ਇਸ ਚੀਜ਼ ਨੂੰ ਤੁਸੀਂ ਬੜੇ ਹੀ ਆਰਾਮ ਨਾਲ ਕਰਨਾ ਆ। ਦਸਤਾਰ ਸਜਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਇਸ ਦਸਤਾਰ ਨੂੰ, ਕਿਉਂਕਿ ਤੈਅ ਮਾਰਨ ਦਾ ਫਾਇਦਾ ਹੋ ਜਾਂਦਾ ਇੱਕ ਕਿ ਲੜ ਨੂੰ ਜ਼ਿਆਦਾ ਸਫਾਈ ਨਾਲ ਰੱਖਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਲੜ ਤਾਂ ਸਾਡੇ ਕੋਲ ਬਣੇ ਬਣਾਏ ਆਉਂਦੇ ਆ। ਉਸ ਤੋਂ ਬਾਅਦ ਬਸ ਤੁਸੀਂ ਪੋਜੀਸ਼ਨ ਸਹੀ ਰੱਖਣੀ ਆ ਉਹਨਾਂ ਦੀ, ਪੇਚਾਂ ਦਾ ਗੈਪ ਸਹੀ ਰੱਖਣਾ ਆ। ਜਿਹੜੀਆਂ ਥੋੜ੍ਹੀਆਂ ਮੋਟੀਆਂ ਕਮੀਆਂ ਪੇਸ਼ੀਆਂ ਉਹ ਤੁਸੀਂ ਹੁਣ ਦੂਰ ਕਰ ਦੇਣੀਆਂ ਦੂਜੇ ਸ਼ੀਸ਼ੇ ਦੇਖ ਕੇ। ਤੇ ਉੱਪਰਲੇ ਹਿੱਸੇ ਤੋਂ ਪੱਲੇ ਨੂੰ ਖੋਲ੍ਹ ਲੈਣਾ ਢੰਗ ਨਾਲ, ਥੋੜ੍ਹਾ ਜਿਹਾ ਪਿਆਰ ਨਾਲ ਖੋਲ੍ਹਿਓ, ਕਿਉਂਕਿ ਇਹ ਦਸਤਾਰ ਦੀ ਨਾ ਤੈਅ ਵੱਜੀ ਥੋੜ੍ਹੀ ਜਿਹੀ ਟਾਈਟ ਹੁੰਦੀ ਪਿੱਛੋਂ ਜੀ, ਧਿਆਨ ਨਾਲ ਥੋੜ੍ਹਾ ਢੰਗ ਨਾਲ ਖਿੱਚਿਓ ਇਹਨੂੰ ਹੌਲੀ ਹੌਲੀ ਕਰਕੇ। ਤੇ ਬਾਕੀ ਬਚਦੇ ਪੱਲੇ ਨੂੰ ਅਸੀਂ ਪਿੱਛੇ ਲਾਉਣਾ ਹੈ ਲੁੱਪੀ ਵਾਲੇ ਨੂੰ। ਪਹਿਲਾਂ ਇਹਨੂੰ ਖੋਲ੍ਹ ਕੇ ਸਿਰ ਨੂੰ ਚੰਗੀ ਤਰ੍ਹਾਂ ਢੱਕ ਲੈਣਾ ਆ।
ਇਹਨੂੰ ਥੋੜ੍ਹਾ ਜਿਹਾ ਪਿਆਰ ਨਾਲ ਖੋਲ੍ਹਿਓ। ਕਈ ਵਾਰ ਇਹ ਹੁੰਦਾ ਜਦੋਂ ਤੁਸੀਂ ਇਹ ਲੜ ਨੂੰ ਖੋਲ੍ਹੋਗੇ ਤਾਂ ਤੁਹਾਡਾ ਪਹਿਲਾ ਲੜ ਖਿਸਕਣ ਲੱਗ ਜਾਂਦਾ ਹੈ, ਇਸ ਲਈ ਥੋੜ੍ਹਾ ਜਿਹਾ ਢੰਗ ਨਾਲ ਤੇ ਥੋੜ੍ਹਾ ਹੌਲੀ ਹੌਲੀ ਕਰਕੇ ਖਿੱਚਿਓ। ਫਿਰ ਚੰਗੀ ਤਰ੍ਹਾਂ ਸਿਰ 'ਤੇ ਵਿਛਾਉਣ ਤੋਂ ਬਾਅਦ 'ਚੋਂ ਤੁਸੀਂ ਬਰਾਬਰ ਜਿਹਾ ਕੱਪੜਾ ਦੋਨਾਂ ਪਾਸਿਓਂ ਜੀ ਅੰਦਰ ਕਰ ਦੇਣਾ ਆ। ਇਸ ਗੱਲ ਨੂੰ ਥੋੜ੍ਹਾ ਜਿਹਾ ਢੰਗ ਨਾਲ ਕਰਨਾ ਪੈਣਾ, ਮੈਂ ਤੁਹਾਨੂੰ ਫੇਰ ਰਿਪੀਟ ਕਰ ਰਿਹਾ, ਕਰਨ ਵੇਲੇ ਤੁਹਾਨੂੰ ਜ਼ਿਆਦਾ ਧਿਆਨ ਦੇਣਾ ਪੈਣਾ ਹੈ। ਇਸ ਜਗ੍ਹਾ 'ਤੇ ਸੱਜੇ ਪਾਸਿਓਂ ਕੱਪੜਾ ਅੰਦਰ ਕਰ ਲਿਓ, ਖੱਬੇ ਪਾਸਿਓਂ ਵੀ। ਸਿਰ ਨੂੰ ਚੰਗੀ ਤਰ੍ਹਾਂ ਢੱਕਣ ਤੋਂ ਬਾਅਦ ਚੋਂ ਅਸੀਂ ਫਿਰ ਪਿੱਛੋਂ ਜੀ ਦੂਜੇ ਸ਼ੀਸ਼ੇ ਨਾਲ ਦੇਖਾਂਗੇ ਦੁਬਾਰਾ, ਫਿਰ ਅਸੀਂ ਪਿੱਛੋਂ ਜੀ ਲੁੱਪੀ ਵਾਲਾ ਪੱਲਾ ਲਗਾਵਾਂਗੇ। ਖੱਬੇ ਪਾਸੇ ਵੀ ਪੱਲਾ ਚੰਗੀ ਤਰ੍ਹਾਂ ਅੰਦਰ ਕਰ ਦਿਓ ਇਸ ਤਰੀਕੇ ਨਾਲ ਜਿੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ ਮੈਂ, ਕਿਉਂਕਿ ਸਿਰ ਵਾਲੇ ਹਿੱਸੇ ਨੂੰ ਅਸੀਂ ਜ਼ਿਆਦਾ ਖਾਲੀ ਛੱਡਿਆ ਸੀ, ਜਿੱਦਾਂ ਦਲਜੀਤ ਭਾਜੀ ਦੇ Song ਦੇ ਵਿੱਚ ਉਹਨਾਂ ਨੇ ਦਸਤਾਰ ਸਜਾਈ ਹੁੰਦੀ ਆ। ਹੁਣ ਅਸੀਂ ਦੇਖਾਂਗੇ ਦੂਜੇ ਸ਼ੀਸ਼ੇ ਨਾਲ ਤੇ ਦਸਤਾਰ ਦੀ ਸ਼ੇਪ ਨੂੰ ਥੋੜ੍ਹਾ ਸਹੀ ਕਰਾਂਗੇ। ਆ ਜਿਹੜਾ ਮੋਹਰੇ ਢਿੱਲਾ ਮੱਠਾ ਹੈ ਕੱਪੜਾ ਤੁਹਾਨੂੰ ਦਿਖਦਾ, ਇਹਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ। ਦੋਨਾਂ ਹਿੱਸਿਆਂ ਤੋਂ ਕੱਪੜੇ ਨੂੰ ਚੰਗੀ ਤਰ੍ਹਾਂ ਅੰਦਰ ਕਰਾਂਗੇ, ਸੱਜੇ ਅਤੇ ਖੱਬੇ ਪਾਸਿਓਂ, ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਜੇ ਕੋਈ ਲੜ ਤੁਹਾਨੂੰ ਢਿੱਲਾ ਲੱਗਦਾ ਤਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਟਾਈਟ ਕਰ ਲੈਣਾ ਆ। ਪਿੱਛੇ ਤੱਕ ਸਾਰੇ ਲੜ ਸਾਫ਼ ਕਰਨੇ ਆ। ਅਸੀਂ ਜਿੱਦਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਮੇਰੇ ਦੋਸਤੋ, 75 ਦਿਨ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ, ਉਹ ਅੱਜ ਅਸੀਂ ਕੰਪਲੀਟ ਕਰਤਾ ਹੋਇਆ। ਸਾਨੂੰ ਵੀ ਬੜੀ ਖੁਸ਼ੀ ਹੋਈ ਹੈ ਕਿ ਅਸੀਂ ਲਗਾਤਾਰ ਤੁਹਾਨੂੰ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਰਹੇ। ਉਹ ਵੀ ਵੀਡੀਓ ਪੋਸਟ ਕੀਤੀਆਂ ਜਿਹੜੀਆਂ ਮੈਂ ਅੱਜ ਤੱਕ ਨਹੀਂ ਪੋਸਟ ਕੀਤੀਆਂ ਸੀਗੀਆਂ ਮੇਰੇ ਵੀਰੋ। ਤੇ ਹੁਣ ਆਪਾਂ ਪਿੱਛੋਂ ਜੀ ਜਿਸੇ ਤਰੀਕੇ ਨਾਲ ਲੁੱਪੀ ਵਾਲਾ ਪੱਲਾ ਆ ਰਿਹਾ ਸੀ, ਬਸ ਜਿਹੜਾ ਸਿੰਗਲ ਵਾਲਾ ਪੱਲਾ ਉਹਨੂੰ ਬਾਹਰ ਨੂੰ ਖੋਲ੍ਹਿਓ ਸੱਜੇ ਪਾਸਿਓਂ, ਖੱਬੇ ਪਾਸਿਓਂ, ਦੋਨਾਂ ਪਾਸਿਓਂ ਸਾਫ਼ ਕਰਨ ਤੋਂ ਬਾਅਦ ਚੋਂ ਤੁਸੀਂ ਇਹਨੂੰ ਅੰਦਰ ਕਰ ਦੇਣਾ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਕਰਨ ਵੇਲੇ ਦਿੱਕਤ ਆਊਗੀ, ਬਟ ਜ਼ਿਆਦਾ ਜ਼ੋਰ ਨਾਲ ਅੰਦਰ ਕਰੋਗੇ ਤਾਂ ਹੋ ਜਾਵੇਗਾ, ਕਿਉਂਕਿ ਇਹ ਪੱਲਾ ਬਹੁਤ ਮੋਟਾ ਹੋ ਜਾਂਦਾ ਹੁੰਦਾ ਜਦੋਂ ਆਪਾਂ ਇਸ ਤਰੀਕੇ ਨਾਲ ਪਿੱਛੋਂ ਲੁੱਪੀ ਲਾਉਂਦੇ ਹਾਂ। ਤੇ ਜੇਕਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੀ ਤਾਂ ਦੂਜੇ ਸ਼ੀਸ਼ੇ ਨਾਲ ਹੁਣ ਫੇਰ ਸਾਫ਼ ਕਰ ਸਕਦੇ ਹੋ। ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ, ਪਹਿਲਾਂ ਤਾਂ ਫਰੰਟ ਤੋਂ ਤੇ ਹੁਣ ਖੱਬੇ ਪਾਸਿਓਂ। ਸਾਰੀ ਦਸਤਾਰ ਨੂੰ ਤੁਸੀਂ ਦੇਖ ਸਕਦੇ ਹੋ, ਸਾਰੇ ਲੜ ਦੋਨਾਂ ਸਾਈਡਾਂ ਤੋਂ ਆਪਣੇ ਬਰਾਬਰ ਹੋਣਗੇ। ਤੇ ਇੱਥੇ ਹੀ ਆਪਣਾ 75 ਦਿਨ ਹਾਰਡ ਚੈਲੰਜ ਕੰਪਲੀਟ ਹੁੰਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਹ ਚੈਲੰਜ ਨੂੰ ਕੰਟੀਨਿਊ ਕਰੀ ਰੱਖੀਏ ਤਾਂ ਕਮੈਂਟ ਦੇ ਵਿੱਚ ਯੈਸ ਕਰਕੇ ਕਮੈਂਟ ਕਰ ਦਿਓ, ਯੈਸ ਲਿਖ ਕੇ ਕਮੈਂਟ ਕਰ ਦੇਣਾ ਆ, ਕਿਉਂਕਿ ਹੱਲੇ ਹੋਰ ਬਥੇਰੀਆਂ ਵੀਡੀਓ ਨੇ ਜਿਹੜੀਆਂ ਹੱਲੇ ਅਸੀਂ ਪੋਸਟ ਕਰਨੀਆਂ ਨੇ ਤੇ ਜਿਹੜੀਆਂ ਹੱਲੇ ਰਹਿੰਦੀਆਂ ਨੇ, ਜਿਹੜੀਆਂ ਤੁਸੀਂ ਕਮੈਂਟ ਕੀਤੀਆਂ ਸੀ। ਜਿਹੜੀ 51 ਪੇਚਾਂ ਵਾਲੀ ਦਸਤਾਰ ਆ ਉਹ ਮੈਂ ਕਿਸੇ ਵੀ ਦਿਨ ਪੋਸਟ ਕਰ ਸਕਦਾ ਆ। ਤੇ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ, ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।